ਚਾਹੇ ਉਹ ਪੈਰਾਂ ਤੋਂ ਸਹੀ ਤਰੀਕੇ ਦੇ ਨਾਲ ਅੰਗਹੀਣ ਕਰਕੇ ਚੱਲ ਨਹੀਂ ਸਕਦੇ, ਸੁਰੀਲਾ ਕੀਰਤਨ ਕਰਦਿਆਂ ਹੋਇਆਂ ਗੁਰਬਾਣੀ ਦਾ ਪਾਠ ਵੀ ਕਰਦੇ ਨੇ।
ਸੂਰਾ ਸੋ ਪਹਿਚਾਨੀਐ, ਦੁਲਾਰੇ ਦੀਨ ਕੇ ਹੇਤ।
ਜਿਹੜਾ ਬੰਦਾ ਅਪਾਹਜ ਹੋਵੇ, ਉਹਨੂੰ ਤੁਹਾਨੂੰ ਪਤਾ ਵੀ ਕਈ ਮੁਸ਼ਕਲਾਂ ਜਿਹੜੀਆਂ ਨੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਤੁਰਨ ਫਿਰਨ ਦੇ ਵਿੱਚ ਬੜੀਆਂ ਆਉਂਦੀਆਂ। ਜਿਹੜੇ ਕਿ ਥਾਂ 'ਤੇ ਮੈਨੂੰ ਸਤਿਗੁਰ ਨੇ ਰੱਖਿਆ, ਮੈਂ ਬੜਾ ਉਹਦਾ ਸ਼ੁਕਰਾਨਾ ਧੰਨਵਾਦ ਕਰਦਾ।
ਹੂੰ
ਤਾਂ ਮੈਂ ਸੁਣਿਆ ਸੀ ਵੀ ਮੈਂ ਦੋ ਕੁ ਸਾਲਾਂ ਦਾ ਸੀ ਅਤੇ ਮੈਨੂੰ ਬੁਖਾਰ ਜ਼ਿਆਦਾ ਹੋ ਗਿਆ ਅਤੇ ਉਹ ਬੁਖਾਰ ਦੇ ਵਿੱਚ ਨਾ ਡਾਕਟਰ ਤੋਂ ਟੀਕਾ ਲੱਗ ਗਿਆ।
Punjab Nagara Media ਦੇ ਨਾਲ ਜੁੜੇ ਮੈਂ ਰਜਿੰਦਰ ਸਿੰਘ ਸਵਰਾਜ। ਜੇ ਗੱਲ ਕੀਤੀ ਜਾਵੇ ਤਾਂ ਧਾਰਮਿਕ ਦੁਨੀਆ ਦੇ ਅੰਦਰ ਰਾਗੀ, ਢਾਡੀ, ਪ੍ਰਚਾਰਕ, ਕਥਾਕਾਰ ਅਤੇ ਕਵੀਸ਼ਰਾਂ ਦੀ ਬਹੁਤ ਵੱਡੀ ਭੂਮਿਕਾ ਮੰਨੀ ਜਾਂਦੀ ਹੈ। ਇੱਥੋਂ ਤੱਕ ਕਿ ਸਿੱਖ ਕੌਮ ਦੀ ਰੀੜ੍ਹ ਦੀ ਹੱਡੀ ਵੀ ਇਹਨਾਂ ਜਿਹੜੇ ਤਮਾਮ ਵਰਗ ਦੇ ਕਹਿ ਸਕਦੇ ਹਾਂ ਕਿ ਭੂਮਿਕਾ ਨਿਭਾਉਣ ਵਾਲੇ ਲੋਕ ਨੇ। ਤੇ ਇਸੇ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਮਾਝੇ ਦੇ ਸਭ ਤੋਂ ਇਤਿਹਾਸਕ ਨਗਰ ਸਭਰਾ ਦੇ ਵਿੱਚ ਮੌਜੂਦ ਹਾਂ ਤੇ ਸਭਰਾ ਦੇ ਵਿੱਚ ਹੀ ਇੱਕ ਕਹਿ ਸਕਦੇ ਹਾਂ ਕਿ ਜਿੱਥੇ ਵੱਖ-ਵੱਖ ਪ੍ਰਕਾਰ ਦੇ ਸਾਨੂੰ ਲੋਕ ਮਿਲਦੇ ਨੇ, ਜਿਨ੍ਹਾਂ ਦੇ ਕੋਲੇ ਵੱਖ-ਵੱਖ ਕਲਾ ਨੇ, ਔਰ ਉਹਨਾਂ ਦੇ ਵਿੱਚੋਂ ਇੱਕ ਸ਼ਖਸੀਅਤ ਇਹ ਵੀ ਹੈ, ਚਾਹੇ ਉਹ ਪੈਰਾਂ ਤੋਂ ਸਹੀ ਤਰੀਕੇ ਦੇ ਨਾਲ ਅੰਗਹੀਣ ਕਰਕੇ ਚੱਲ ਨਹੀਂ ਸਕਦੇ, ਤਾਂ ਉੱਥੇ ਹੀ ਬੜੀ ਸੁਰੀਲੀ ਤੇ ਮਿੱਠੀ ਆਵਾਜ਼ ਦੇ ਵਿੱਚ ਗੁਰਬਾਣੀ ਦੇ ਕੀਰਤਨ ਦੇ ਰਾਹੀਂ ਅਤੇ ਕਹਿ ਸਕਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ ਉਹਦਾ ਸੁਰੀਲਾ ਕੀਰਤਨ ਕਰਦਿਆਂ ਹੋਇਆਂ ਗੁਰਬਾਣੀ ਦਾ ਪਾਠ ਵੀ ਕਰਦੇ ਨੇ। ਮੇਰੀ ਕਹਿਣ ਤੋਂ ਮੁਰਾਦ ਹੈ ਭਾਈ ਰਣਜੀਤ ਸਿੰਘ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਜਿੱਥੇ ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਗੱਲਬਾਤ ਕਰਾਂਗੇ, ਉੱਥੇ ਜਿਹੜੇ ਤਮਾਮ ਪੱਖ ਨੇ ਉਹਨਾਂ ਨੂੰ ਵੀ ਘੋਖਣ ਦਾ ਯਤਨ ਕਰਾਂਗੇ। ਭਾਈ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ ਜਦੋਂ ਤੁਹਾਡੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਜੇ ਕੋਈ ਮਨੁੱਖ ਸਰੀਰਕ ਤੌਰ ਤੇ ਅਪਾਹਜ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਾਂ ਪਰਿਵਾਰਾਂ ਦੇ ਵਿੱਚ ਸ਼ੰਕੇ ਖੜੇ ਹੋ ਜਾਂਦੇ ਕਿ ਸਾਡੇ ਪਰਿਵਾਰ ਦੇ ਵਿੱਚ ਅਜਿਹਾ ਬੱਚਾ ਹੈ ਜਿਹੜਾ ਅਪਾਹਜ ਹੈ, ਪੈਰਾਂ ਤੋਂ ਚੱਲ ਨਹੀਂ ਸਕਦਾ, ਸਹੀ ਤਰੀਕੇ ਦੇ ਨਾਲ ਸੰਸਾਰ ਦੇ ਵਿੱਚ ਵਿਚਰ ਨਹੀਂ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਭ ਤੋਂ ਪਹਿਲਾਂ ਤੁਹਾਡੀ ਜ਼ਿੰਦਗੀ ਬਾਰੇ ਸਵਾਲ ਕਰਨਾ ਚਾਹੁੰਦਾ ਕਿ ਤੁਸੀਂ ਬਚਪਨ ਤੋਂ ਅਪਾਹਜ ਹੋ ਜਾਂ ਇਹ ਕਦੋਂ ਤੋਂ ਵਰਤਾਰਾ ਵਾਪਰਿਆ ਜੀ?
ਸਭ ਤੋਂ ਪਹਿਲਾਂ ਜੀ ਮੈਂ ਆਪ ਜੀ ਦਾ ਜੋ ਪੰਜਾਬੀ ਨਗਾਰਾ ਚੈਨਲ, ਵੀਰ ਰਜਿੰਦਰ ਸਿੰਘ ਜੀ, ਮੈਂ ਆਪ ਜੀਆਂ ਦਾ ਧੰਨਵਾਦ ਕਰਦਾ, ਜੀਓ ਆਇਆਂ, ਜਿਹੜਾ ਆਪ ਜੀਆਂ ਨੇ ਮਾਣ ਬਖਸ਼ਿਆ ਕਿ ਜਿਵੇਂ ਅਸੀਂ ਪਿੰਡਾਂ ਦੇ ਵਿੱਚ ਜਾਂ ਮਤਲਬ ਵੀ ਆਪਣੀ ਖੇਤੀਬਾੜੀ ਕਿੱਤੇ ਦੇ ਨਾਲ ਜੁੜੇ ਹੋਏ ਹਾਂ, ਜਾਂ ਗੁਰੂ ਦੀ ਬਾਣੀ, ਗੁਰੂ ਦੀ ਬਾਣੀ ਦਾ ਕੀਰਤਨ, ਇਹ ਪਾਤਸ਼ਾਹ ਨੇ ਜੋ ਬਖਸ਼ਿਸ਼ ਕੀਤੀ ਹੈ, ਆਪ ਜੀਆਂ ਦਾ ਧੰਨਵਾਦ ਹੈ ਜਿਹੜਾ ਤੁਸੀਂ ਸਾਡੀ ਪਹਿਚਾਣ ਨੂੰ ਲੋਕਾਂ ਤਾਈਂ ਪਹੁੰਚਾਉਣ ਦਾ ਯਤਨ ਕਰਨ ਲੱਗੇ ਜੇ।
ਜੀ।
ਆਓ ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲਾਉਂਦੇ ਹਾਂ, ਨਮਨ ਕਰਦੇ ਹਾਂ, ਨਤਮਸਤਕ ਹੁੰਦੇ ਹਾਂ, ਕਿਉਂਕਿ ਸ਼ਹੀਦਾਂ ਦੇ ਦਿਹਾੜੇ ਚੱਲ ਰਹੇ ਆ।
ਜੀ ਬਿਲਕੁਲ।
ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦੀ ਪਰਸੋਂ ਸ਼ਹੀਦੀ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਆਓ ਉਹਨਾਂ ਦੇ ਚਰਨਾਂ ਦੇ ਵਿੱਚ ਆਪਾਂ ਆਪਣੀ ਸੁਰਤ ਨੂੰ ਜੋੜ ਕੇ ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਰਜਿੰਦਰ ਸਿੰਘ ਜੀ, ਤੁਸੀਂ ਸਾਡੇ ਜੀਵਨ ਦੀ ਗੱਲ ਕੀਤੀ, ਜਿਵੇਂ ਮੈਂ ਇੱਕ ਮਤਲਬ ਕਿ ਆਪਣੇ ਸੱਜੇ ਪੈਰ ਤੋਂ ਅਪਾਹਜ ਹਾਂ। ਤੁਹਾਨੂੰ ਪਤਾ ਜਿਹੜਾ ਬੰਦਾ ਬਿਲਕੁਲ ਨੋਰਮਲ ਹੁੰਦਾ,
ਹੂੰ
ਨੋਰਮਲ ਬੰਦੇ ਨੂੰ ਜ਼ਿੰਦਗੀ ਜੀਣੀ ਜਿਹੜੀ ਆ ਸੌਖੀ ਹੋ ਜਾਂਦੀ। ਜਿਹੜਾ ਬੰਦਾ ਅਪਾਹਜ ਹੋਵੇ, ਉਹਨੂੰ ਤੁਹਾਨੂੰ ਪਤਾ ਵੀ ਕਈ ਮੁਸ਼ਕਲਾਂ ਜਿਹੜੀਆਂ ਨੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਤੁਰਨ ਫਿਰਨ ਦੇ ਵਿੱਚ ਬੜੀਆਂ ਆਉਂਦੀਆਂ। ਪਰ ਅਜੇ ਵੀ ਮੈਂ ਜਿਹੜੇ ਤੇ ਜਿਹੜੇ ਕੁ ਥਾਂ 'ਤੇ ਮੈਨੂੰ ਸਤਿਗੁਰ ਨੇ ਰੱਖਿਆ, ਮੈਂ ਬੜਾ ਉਹਦਾ ਸ਼ੁਕਰਾਨਾ ਧੰਨਵਾਦ ਕਰਦਾ।
ਹੂੰ
ਕਿਉਂ? ਕਿਉਂਕਿ ਜੇ ਅਸੀਂ ਥੱਲੇ ਵੱਲ ਵੇਖੀਏ, ਕਈ ਇਹੋ ਜਿਹੇ ਵੀਰ ਨੇ ਜਿਹੜੇ ਸਾਡੇ ਨਾਲੋਂ ਵੀ ਅਪਾਹਜ ਨੇ ਅਤੇ ਜਿਹੜੇ ਆਪਣਾ ਜੀਵਨ ਵੀਲ ਚੇਅਰ ਦੇ ਉੱਤੇ ਸਾਰਾ ਜਿਹੜਾ ਗੁਜ਼ਾਰਦੇ ਨੇ।
ਹੂੰ
ਅਤੇ ਦੂਜਾ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਜਿਹੜਾ ਗੁਰੂ ਸਾਹਿਬ ਜੀ ਦਾ ਇਹ ਕਰਦਾ ਕਿ ਮੈਨੂੰ ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਘਾਟ ਰੱਖੀ ਹੈ ਨਾ, ਅਤੇ ਦੂਜੇ ਬੰਨੇ ਦੁਨੀਆ ਤੋਂ ਵੱਧ ਜਿਹੜਾ ਨਾ ਗੁਣ ਜੇ ਕਹਿ ਲਓ, ਕਿਉਂਕਿ ਗੁਰੂ ਸਾਹਿਬ ਦੀ ਬਖਸ਼ਿਸ਼ ਨੂੰ ਦਾਤ ਕਵਾਂਗੇ, ਮਾਣ ਨਾ ਕੀਜੇ ਸ਼ਰਨ ਪਰੀਜੇ ਕਰੇ ਸੋ ਭਲਾ ਨਹੀਂ।
ਹੂੰ ਹੂੰ ਆਪਣੀ ਗੋਦ ਵਿੱਚ ਗੁਰੂ ਸਾਹਿਬ ਨੇ ਰੱਖਿਆ ਹੋਇਆ ਤੁਹਾਨੂੰ। ਹੂੰ ਭਲਾ ਨਹੀਂ।
ਕਈ ਮੈਂ ਐਸੇ ਵੀ ਵੇਖੇ ਆ ਵੀ ਜਿਹੜੇ ਅੰਗਹੀਣ ਦੇ ਬਾਵਜੂਦ ਵੀ ਨਸ਼ਿਆਂ ਦੇ ਵਿੱਚ ਪਏ।
ਤੁਸੀਂ ਬਚਪਨ ਤੋਂ ਅਪਾਹਜ ਸੀਗੇ?
ਨਹੀਂ ਜੀ, ਮੈਂ ਜੋ ਆਪਣੇ ਪਿਤਾ ਜੀ ਹੁਣਾਂ ਤੋਂ, ਮੇਰੇ ਪਿਤਾ ਸਰਦਾਰ ਜੋਗਿੰਦਰ ਸਿੰਘ ਜੀ ਜੋ ਇਸ ਵਕਤ ਹੁਣ ਦੁਨੀਆ 'ਚ ਨਹੀਂ ਗੇ, ਮੇਰੀ ਮਾਤਾ ਜੀ ਨੇ, ਉਹਨਾਂ ਤੋਂ ਮੈਂ ਸੁਣਿਆ ਸੀ ਵੀ ਮੈਂ ਦੋ ਕੁ ਸਾਲਾਂ ਦਾ ਸੀ ਅਤੇ ਮੈਨੂੰ ਬੁਖਾਰ ਜ਼ਿਆਦਾ ਹੋ ਗਿਆ ਅਤੇ ਉਹ ਬੁਖਾਰ ਦੇ ਵਿੱਚ ਨਾ ਡਾਕਟਰ ਤੋਂ ਟੀਕਾ ਲੱਗ ਗਿਆ ਅਤੇ ਇਹ ਕਹਿੰਦੇ ਵੀ ਜੇ ਜ਼ਿਆਦਾ ਬੁਖਾਰ ਹੋਵੇ ਤਾਂ ਮਤਲਬ ਉਹਦੇ ਵਿੱਚ ਕੋਈ ਟੀਕਾ, ਹਾਂ, ਇੰਜੈਕਸ਼ਨ ਲੱਗ ਜਾਵੇ ਤਾਂ ਮਤਲਬ ਅੰਗ ਪੈਰ ਖਲੋ ਜਾਂਦਾ।
ਹੂੰ ਹੂੰ ਇੰਜੈਕਸ਼ਨ ਨਹੀਂ ਲਾਉਣਾ ਚਾਹੀਦਾ। ਹੂੰ
ਇਹ ਘਟਨਾ ਉਦੋਂ ਫਿਰ ਮੇਰੇ ਨਾਲ ਹੋਈ।
ਉਸ ਵੇਲੇ ਦੀ ਗੱਲ।
ਹਾਂਜੀ, ਉਹ
ਤੇ ਗੁਰਬਾਣੀ ਦੇ ਕੀਰਤਨ ਦੇ ਨਾਲ ਸੁਰਤੀ ਕਿਵੇਂ ਜੁੜ ਗਈ ਤੁਹਾਡੀ?
ਇਹ ਜੀ ਮੈਂ ਨਾ ਅਸੀਂ ਆਪਾਂ ਸਾਰੇ ਇਹ ਬਾਰਡਰ ਏਰੀਏ ਦੇ ਰਹਿਣ ਵਾਲੇ ਹਾਂ ਅਤੇ ਪਹਾੜ ਦਰਿਆ ਆਪਣਾ ਏਰੀਆ ਸਾਰਿਆਂ ਦਾ, ਠੀਕ ਆ ਜੀ।
ਹੂੰ
ਤੁਹਾਨੂੰ ਪਤਾ ਦਰਿਆਵਾਂ ਦੀਆਂ ਮਾਰਾਂ ਬੜੀਆਂ ਨੇ, ਬੜੀ ਵਾਰੀ ਆਪਣੀਆਂ ਪੈਲੀਆਂ ਜਿਹੜੀਆਂ ਉਹ ਕਈ ਵਾਰੀ ਪਾਣੀ ਦੀ ਮਾਰ ਹੇਠ ਆ ਗਈਆਂ।
ਹੂੰ ਹੂੰ
ਕੁਝ ਪੈਲੀ ਸਾਡੀ ਵੀ ਜਿਹੜੀ ਉਹ ਦਰਿਆ ਦੇ ਵਿੱਚ ਅੱਗੇ ਸੀਗੀ, ਜਿਹਨੂੰ ਆਪਾਂ ਕੱਚਾ ਕਹਿੰਦੇ।
ਉੱਧਰ ਖਰਾਬ ਹੋ ਗਈ। ਕੁਝ ਪੈਲੀ ਸਾਡੀ ਜਿਹੜੀ ਆ ਉਹ ਮਤਲਬ ਦਰਿਆਓਂ ਮਤਲਬ ਵੀ ਬੰਦ ਹੋਇਆ ਇਸ ਪਾਰ। ਇਹ ਵੀਰ ਜੀ ਅਠਾਸੀ ਤੋਂ ਥੋੜ੍ਹਾ ਸਮਾਂ ਪਹਿਲਾਂ ਦੀ ਗੱਲ ਆ। ਤੁਹਾਨੂੰ ਪਤਾ ਅਠਾਸੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਪਣੇ ਦਾ ਆਇਆ।
ਹੂੰ
ਉਦੋਂ ਨਾ ਅਸੀਂ ਆਪਣੀ ਰਿਹਾਇਸ਼ ਜਿਹੜੀ ਸਾਡੀ ਉੱਥੇ ਸੀਗੀ ਅਤੇ ਬਾਅਦ 'ਚ ਅਸੀਂ ਪਿੰਡ ਜਿਹੜਾ ਉਹ ਆਪਣੀ ਇੱਥੇ ਰਿਹਾਇਸ਼ ਕਰ ਲਈ। ਅਸੀਂ ਇੱਥੇ ਆਉਣਾ ਪਿੰਡ ਦੇ, ਮੇਰਾ ਰੁਝਾਨ ਸੀ ਵੀ ਮੈਂ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਨਾ ਛੋਟਾ ਹੁੰਦੇ ਮੱਥਾ ਟੇਕਣ ਜਾਣਾ ਅਤੇ ਮੱਥਾ ਟੇਕ ਕੇ ਅਤੇ ਮੈਂ ਉਸੇ ਵੇਲੇ ਨਾ ਵਾਪਸ ਆ ਜਾਣਾ, ਕਿਉਂਕਿ ਉੱਥੋਂ ਦੁੱਧ ਲਈਦਾ ਸੀ ਪਿੰਡ ਵਰਤਣ ਵਾਸਤੇ।
ਹੂੰ
ਅਤੇ ਮੈਂ ਅੱਜ ਵੀ ਜਥੇਦਾਰ ਜੀ ਇਹਨਾਂ ਨੂੰ ਯਾਦ ਕਰਦਾ, ਕਿਉਂਕਿ ਇਹ ਕਿਸੇ ਨਾ ਕਿਸੇ ਦਾ ਰੋਲ ਹੀ ਹੁੰਦਾ ਕਿਸੇ ਦੇ ਜ਼ਿੰਦਗੀ ਦੇ ਵਿੱਚ ਕੋਈ ਗੁਣ ਜਿਹੜਾ ਉਹ ਭਰਨਾ।
ਹੂੰ
ਦਾਤ ਸਤਿਗੁਰ ਦੀ ਆ, ਪਰ ਕਈ ਨਾ ਕਿਸੇ ਦੇ ਰਾਹੀਂ ਮਿਲਦੀ।
ਉਹ ਕਿਵੇਂ?
ਮੈਂ ਬਾਬਾ ਵੀਰ ਸਿੰਘ ਗੁਰਦੁਆਰਾ ਸਾਹਿਬ ਆਉਂਦਾ ਸਾਂ। ਇੱਥੇ ਤੁਸੀਂ ਪਹਿਲਾ ਜਥੇਦਾਰ ਹੁੰਦਾ ਸੀ ਬਾਬਾ ਬਚਿੱਤਰ ਸਿੰਘ ਸ਼ਹੀਦ।
ਹੂੰ
ਉਹ ਇੱਕ ਦਿਨ ਉਹਨਾਂ ਨੇ ਮੈਨੂੰ ਆਵਾਜ਼ ਮਾਰੀ ਅਤੇ ਮੈਨੂੰ ਪੁੱਛਣ ਲੱਗ ਪਏ ਵੀ ਕਾਕਾ ਤੂੰ ਕਿੱਥੋਂ ਆਉਣਾ, ਤੇਰਾ ਕਿਹੜਾ ਪਿੰਡ? ਮੈਂ ਕਿਹਾ ਜੀ ਮੇਰਾ ਪਿੰਡ ਸਭਰਾ ਹੀ ਆ, ਅਸੀਂ ਬੈਕਾਂ ਤੋਂ ਆਉਂਦੇ ਹਾਂ ਅਤੇ ਇੱਥੇ ਪਿੰਡ ਅਸੀਂ ਨਵੇਂ ਨਵੇਂ ਆਏ ਅਤੇ ਬਾਕੀ ਸਾਡਾ ਉਹ ਸਾਰਾ ਮਾਲ ਡੰਗਰ ਪਿੰਡ ਠਾੜੀ ਆ। ਉਹ ਕਹਿਣ ਲੱਗੇ ਕੀ ਕਰਦੇ ਆ? ਮੈਂ ਕਿਹਾ ਵੀ ਇਸ ਤਰ੍ਹਾਂ ਹੀ ਵਾਹੀ ਦਾ ਕਿੱਤਾ ਵਾ ਜਾਂ ਪੜ੍ਹਦੇ। ਮੈਨੂੰ ਕਹਿੰਦਾ ਤੂੰ ਅੰਗਹੀਣ ਬੱਚਾ, ਵਾਹੀ ਕਿੰਨੀ ਕਰ ਲਏਗਾ, ਤੂੰ ਗੁਣ ਸਿੱਖ ਲਾ ਕੋਈ।
ਹੂੰ
ਮੈਂ ਕਿਹਾ ਜੀ ਗੁਣ ਕਿਸ ਤਰ੍ਹਾਂ ਸਿੱਖ ਲਾਂ? ਮੈਂ ਕਹਿੰਦੇ ਤੈਨੂੰ ਪਾਠ ਆਉਂਦਾ? ਮੈਂ ਕਿਹਾ ਨਹੀਂ, ਮੈਂ ਪਾਠ ਨਹੀਂ ਅਜੇ ਕੀਤਾ ਕਦੇ। ਉਹਨਾਂ ਫਿਰ ਮੈਨੂੰ ਬਾਹੋਂ ਫੜ ਕੇ ਅਤੇ ਤੁਹਾਨੂੰ ਫਿਰ ਤੁਸੀਂ ਸ਼ਾਇਦ ਉਹਨਾਂ ਦੇ ਦਰਸ਼ਨ ਕੀਤੇ ਹੋਣਗੇ, ਮਾਸਟਰ ਭਗਵਾਨ ਸਿੰਘ ਜੀ ਲੁਹਾਰਾਂ ਵਾਲੇ ਹੁੰਦੇ ਸੀ।
ਜੀ।
ਮਤਲਬ ਵੈਦ ਵੀ ਬੜੇ ਸੀਗੇ, ਪੁਰਾਣੇ ਵੈਦ ਸੀਗੇ। ਅਤੇ ਦੂਸਰਾ ਇਹ ਆ ਵੀ ਉਹ ਗ੍ਰੰਥੀ ਇੱਕ ਨੰਬਰ ਦੇ ਸੀਗੇ। ਚਲੋ ਜਿੰਨਾ ਕੁ ਮਹਾਰਾਜ ਨੇ ਉਹਨਾਂ ਨੂੰ ਬਹੁਤ ਬਖਸ਼ਿਸ਼ ਕੀਤੀ ਸੀ, ਕਿਉਂਕਿ ਇੱਕ ਦੋ ਜ਼ਬਾਨਾਂ ਉਹਨਾਂ ਨੂੰ ਮਤਲਬ ਵੀ ਹੋਰ ਵੀ ਪੰਜਾਬੀ ਤੋਂ ਇਲਾਵਾ ਆਉਂਦੀਆਂ ਸੀ, ਜਿਵੇਂ ਉਰਦੂ ਦੇ ਵਿੱਚ ਬੋਲਣਾ ਜਾਂ ਉਰਦੂ ਲਿਖਣਾ, ਅੰਗਰੇਜ਼ੀ, ਹਿੰਦੀ, ਕਿਉਂਕਿ ਉਹ ਆਪਣੇ ਜੀਵਨ ਦੇ ਵਿੱਚ ਮਾਸਟਰ ਰਹਿ ਚੁੱਕੇ ਸੀ।
ਹੂੰ
ਬਾਅਦ 'ਚੋਂ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਇੱਥੇ ਫਿਰ ਉਹ ਬਾਬੇ ਬਿਧੀ ਚੰਦ ਨਾਲ ਦੇ ਮਤਲਬ ਇਸ ਆਪਣੇ ਪੜਾਅ ਦੇ ਉੱਤੇ ਬਾਬਾ ਵੀਰ ਸਿੰਘ ਜੀ ਦੀ ਸੇਵਾ ਕੀਤੀ, ਦਵਾਈਆਂ ਦੀ ਸੇਵਾ। ਫਿਰ ਉੱਥੇ ਅਸੀਂ ਉਹ ਮੈਨੂੰ ਲੈ ਗਏ ਬਾਬਾ ਜੀ ਉਹਨਾਂ ਕੋਲ, ਬਾਬਾ ਮਾਸਟਰ ਭਗਵਾਨ ਸਿੰਘ ਜੀ ਨਾਲ। ਉਹ ਕਹਿੰਦੇ ਵੀ ਇਹ ਬੱਚੇ ਨੂੰ ਪਾਠ ਸਿਖਾਉਣਾ। ਉਹ ਨਾ ਥੋੜ੍ਹਾ ਜਿਹਾ ਸਖਤ ਸੁਭਾਅ ਦੇ ਹੁੰਦੇ ਸੀ।
ਹੂੰ
ਉਹ ਕਹਿੰਦੇ ਅੱਗੇ ਜਿਨ੍ਹਾਂ ਨੂੰ ਸੰਥਿਆ ਕਰਾਈ ਆ ਨਾ ਉਹ ਰਹਿ ਨਹੀਂ ਗਏ, ਬਚਿੱਤਰ ਸਿੰਘ ਇਹ ਸੰਥਿਆ ਨਹੀਂ ਕਰਾਉਣੀ। ਕਹਿੰਦਾ ਵੀ ਨਹੀਂ, ਇਹ ਵੇਖੋ ਥੋੜ੍ਹਾ ਜਿਹਾ ਵੀ ਮਤਲਬ ਵੀ ਅੰਗਹੀਣ ਆ, ਇਹ ਸੇਵਾ ਹੀ ਆ।
ਉਹਨਾਂ ਦੀ ਗੱਲ ਕਿਵੇਂ ਕੀਤੀ ਉਹਨਾਂ ਨੇ ਵੀ ਪਹਿਲਾਂ ਜਿਹੜੇ ਨੂੰ ਸੰਥਿਆ ਕਰਾਈ ਉਹਨਾਂ ਨੂੰ ਕੀ ਹੋਇਆ?
ਇੱਕ ਤਾਂ ਬੱਚੇ ਹੋਰ ਸੰਥਿਆ ਕਰ ਗਏ ਹੋਣਗੇ ਉਹਨਾਂ ਦਾ।
ਹੂੰ
ਉਹ ਕਹਿੰਦੇ ਵੀ ਸੰਥਿਆ ਕਰਾਉਣੇ ਮੁੜ ਕੇ ਇੱਥੇ ਸੇਵਾ ਨਹੀਂ ਕਰਦੇ, ਰਹਿੰਦੇ ਨਹੀਂ ਗੇ।
ਵੀ ਗੁਰਦੁਆਰਾ ਸਾਹਿਬ।
ਹੂੰ। ਮੁੜ ਕੇ ਆਪਣੇ ਕਿੱਤੇ ਦੇ ਨਾਲ ਜੁੜ ਜਾਂਦੇ ਨੇ।
ਹਾਂਜੀ ਹਾਂਜੀ, ਉਹ ਫਿਰ ਭੱਜ ਜਾਂਦੇ ਆ।
ਹੂੰ।
ਉਹ ਜੀ ਅਸੀਂ ਫਿਰ ਉਹਨਾਂ ਦੇ ਕੋਲ ਤਕਰੀਬਨ ਦੋ ਕੁ ਸਾਲ ਸੰਥਿਆ ਕੀਤੀ ਹਾਂਜੀ।
ਗੁਰਬਾਣੀ ਦੀ। ਹੂੰ।
ਅਤੇ ਚਲੋ ਉਹ ਤਾਂ ਸਾਨੂੰ ਕਹਿੰਦੇ ਵੀ ਤੁਸੀਂ ਵੈਦਗੀ ਵੀ ਸਿੱਖ ਲਓ, ਹੋਰ ਉਹ ਟਾਈਮ ਲਾ ਲਓ। ਅਤੇ ਦੋ ਸਾਲ ਹੀ ਮਹਾਰਾਜ ਨੇ ਸਾਡੀ ਇਹਨਾਂ ਸ਼ਹੀਦਾਂ ਸਿੰਘਾਂ ਦੇ ਸਥਾਨ 'ਤੇ ਸਾਡੇ ਤੋਂ ਸੇਵਾ ਵੀ ਕਰਵਾਈ ਨਿਤਨੇਮ ਦੀ, ਅਤੇ ਉਹਨਾਂ ਨੇ ਸਾਨੂੰ ਇਹ ਸੰਥਿਆ ਦਿੱਤੀ। ਉਸ ਤੋਂ ਬਾਅਦ ਕਿਲ੍ਹਾ ਸਾਹਿਬ 'ਤੇ ਕਲਾਸਾਂ ਲੱਗਦੀਆਂ ਸੀ ਬਾਣੀ ਦੀਆਂ।
ਹੂੰ।
ਭਾਈ ਸੁਖਵਿੰਦਰ ਸਿੰਘ ਜੀ ਸਭਰਾ, ਜਿਨ੍ਹਾਂ ਨੂੰ ਵੀ ਸਾਰੇ ਜਾਣਦੇ ਉਹਨਾਂ ਦੀਆਂ ਕਿਤਾਬਾਂ ਕਰਕੇ, ਉਹਨਾਂ ਕੋਲੋਂ ਵੀ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ।
ਜੀ ਜੀ।
ਭਾਈ ਕਰਨੈਲ ਸਿੰਘ ਹੋਣਾ ਨਾਲ ਸਾਡੀ ਚੰਗੀ ਦੋਸਤੀ ਆ, ਭਰਾਵਾਂ ਵਾਲਾ ਹੀ ਸਾਡਾ ਉਹਨਾਂ ਨਾਲ ਰਿਸ਼ਤਾ।
ਹੂੰ। ਹੂੰ।
ਇਹਨਾਂ ਦੇ ਰਾਹੀਂ ਇਹ ਜਾਂਦੇ ਹੁੰਦੇ ਸੀ, ਫਿਰ ਇਹਨਾਂ ਦੇ ਰਾਹੀਂ ਅਸੀਂ ਉੱਥੇ ਵੀ ਉਹਨਾਂ ਕੋਲੋਂ, ਹਾਂ ਵੀ ਜਿੰਨਾ ਕੁ ਉਹਨਾਂ ਦੇ ਕੋਲੋਂ ਸਾਨੂੰ।
ਗੁਰਬਾਣੀ ਦੀ ਸੰਥਿਆ ਲੈ ਲਈ। ਤੇ ਉਸ ਤੋਂ ਬਾਅਦ ਕੀਰਤਨ ਦੀ ਆਰੰਭਤਾ ਕਿਵੇਂ ਹੁੰਦੀ ਹੈ?
ਇਹ ਜੀ ਕੀਰਤਨ ਦੀ ਰਮਤਾ ਸਾਡੀ ਇਹ ਬਾਅਦ 'ਚ ਘੱਟ ਤੋਂ ਘੱਟ ਵੀ ਗ੍ਰੰਥੀ ਪਾਠੀ ਸਿੰਘ ਬਣਨ ਤੋਂ ਬਾਅਦ 'ਚ ਕੋਈ ਪੰਜ ਸੱਤ ਸਾਲ ਬਾਅਦ ਦੀ ਗੱਲ ਹੈ।
ਹੂੰ।
ਇਹ ਨਾ ਅਸੀਂ ਇੱਥੇ ਸਭ ਤੋਂ ਪਹਿਲਾਂ ਮੈਂ ਜੱਬੋਵਾਲ ਗਿਆ ਸੀ,
ਹੂੰ।
ਜੰਡਿਆਲੇ ਦੇ ਲਾਗੇ ਇੱਕ ਜੱਬੋਵਾਲ ਪਿੰਡ ਆ।
ਜੀ ਜੀ।
ਉੱਥੇ ਮੈਂ ਤਕਰੀਬਨ ਕੋਈ ਦਸ ਕੁ ਮਹੀਨੇ ਉੱਥੇ ਰਿਹਾ ਸੀ। ਉੱਥੇ ਸਾਡੇ ਪਾਰੋਂ ਸੀਗਾ ਵੀਰ, ਅਸੀਂ ਤਾਂ ਲੱਖਾ ਸਿੰਘ ਹੀ ਆਨੇ ਸਾਂ। ਅਤੇ ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਉਹਨਾਂ ਤੋਂ ਕੀਤੀ। ਹਾਂਜੀ, ਉਹਨਾਂ ਨੇ ਮੈਨੂੰ ਮਤਲਬ ਕਿ ਉੱਥੇ ਮਤਲਬ ਕਿ ਸਰਗਮਾਂ ਜਿਹੜੀਆਂ ਕਰਾਈਆਂ, ਕੁਝ ਉਹਨਾਂ ਸ਼ਬਦ ਜਿਹੜੇ ਸੀਗੇ ਉਹਨਾਂ ਦੀ ਮੈਨੂੰ ਉਹਨਾਂ ਨੇ ਮਤਲਬ ਵੀ ਰਿਹਰਸਲ ਕਰਵਾਈ।
ਹੂੰ।
ਉਸ ਤੋਂ ਬਾਅਦ ਫਿਰ ਅਸੀਂ ਇੱਥੇ ਆ ਗਏ। ਉੱਥੇ ਉਹ ਕੋਈ ਉਹ ਗੁਰਦੁਆਰਾ ਸਾਹਿਬ ਦਾ ਕੋਈ ਝਗੜਾ ਸੀ ਦੂਜੀ ਪਾਰਟੀ ਨਾਲ, ਉਹ ਫਿਰ ਉਹ ਛੱਡ ਆਏ ਅਤੇ ਅਸੀਂ ਫਿਰ ਇੱਥੇ ਪਿੰਡ ਆ ਗਏ। ਇੱਥੋਂ ਫਿਰ ਅਸੀਂ ਵੀਰ ਹਰਿੰਦਰ ਸਿੰਘ ਸੰਧੌਰੀਆ, ਇਹ ਅਤੇ ਮੈਂ, ਅਸੀਂ ਦੋਵੇਂ ਅਸੀਂ ਫਿਰ ਭੱਟ ਸਾਹਿਬ ਸੀ ਰਾਗੀ ਸਿੰਘ ਸਾਡੇ ਜਿਹੜੇ ਉਸਤਾਦ ਸਰਦਾਰ ਸਤਿ ਸਤਿੰਦਰ ਸਿੰਘ ਜੀ, ਸੁਰਿੰਦਰ ਸਿੰਘ ਜੀ, ਤੁਸੀਂ ਸ਼ਾਇਦ ਜਾਣਦੇ ਹੋਣਗੇ, ਇਹਨਾਂ ਦੇ ਪਿਤਾ ਜੀ ਬਾਬਾ ਖੜਾਕਾ ਸਿੰਘ ਜੀ ਹੁੰਦੇ ਸੀ ਸਾਡੇ ਗ੍ਰੰਥੀ, ਉਹਨਾਂ ਦੇ ਮਤਲਬ ਕਿ ਬੇਟੇ ਸੀ।
ਹੂੰ। ਹੂੰ। ਹੂੰ।
ਫਿਰ ਅਸੀਂ ਇਹਨਾਂ ਦੇ ਕੋਲੋਂ ਜਿੰਨਾ ਕੁ ਚਲੋ ਮਹਾਰਾਜ ਨੇ ਬਖਸ਼ਿਸ਼ ਕੀਤੀ, ਜਿੰਨਾ ਕੁ ਮਹਾਰਾਜ ਨੇ ਦਾਤ ਦਿੱਤੀ, ਜਿੰਨੀ ਕੁ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਕਿਉਂਕਿ ਸੰਗੀਤ ਕੀਰਤਨ
ਹੂੰ।
ਇਹਦਾ ਅੰਤ ਨਹੀਂ ਹੈਗਾ। ਇਹ ਜ਼ਰੂਰ ਆ ਕਿ ਜਿਵੇਂ ਕੋਈ ਤਰਨ ਵਾਲਾ ਬੰਦਾ ਜਿੰਨਾ ਕੁ ਤਰਨਾ ਜਾਣਦਾ, ਓਨਾ ਕੁ ਆਨੰਦ ਜਿਹੜਾ ਫਿਰ ਉਹ ਤਰਨ ਦਾ ਆ ਜਾਂਦਾ।
ਜਿਹੜੀ ਜੁਗਤ ਦੇ ਨਾਲ ਤੁਸੀਂ ਗਾਉਂਦੇ ਹੋ, ਮੈਂ ਤੁਹਾਨੂੰ ਕੀਰਤਨ ਕਰਦੇ ਵੀ ਸੁਣਿਆ, ਗੁਰਬਾਣੀ ਦਾ ਪਾਠ ਕਰਦੇ ਵੀ ਸੁਣਿਆ, ਬੜੀ ਸੁਰੀਲੀ ਆਵਾਜ਼ ਦੇ ਵਿੱਚ ਗਾਇਨ ਕਰਦੇ ਹੋ। ਤੇ ਜਦੋਂ ਗੁਰਬਾਣੀ ਦਾ ਕੀਰਤਨ ਕਰਦੇ ਹੋ ਜਾਂ ਗੁਰਬਾਣੀ ਦਾ ਪਾਠ ਕਰਦੇ ਹੋ ਮਾਈਕ ਦੇ ਉੱਪਰ, ਕਿਸੇ ਦੀ ਕਾਪੀ ਕਰਦੇ ਹੋ ਜਾਂ ਫਿਰ ਆਪਣੇ ਮੁਤਾਬਕ ਹੀ ਇੰਨੀ ਸੁਰੀਲੀ ਆਵਾਜ਼ ਦੇ ਵਿੱਚ ਕੀਰਤਨ ਤੇ ਗੁਰਬਾਣੀ ਦਾ ਪਾਠ ਕਰਦੇ ਹੋ?
ਵੇਖੋ ਜੀ, ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਮੇਰੀ ਆਵਾਜ਼ ਸੁਰੀਲੀ ਜਾਂ ਕਿੱਦਾਂ,
ਹੂੰ।
ਜੇ ਮਤਲਬ ਮੈਂ ਧੰਨਵਾਦ ਕਰਦਾ ਤੁਹਾਡੇ ਵਰਗੇ ਵੀਰਾਂ ਦਾ, ਸਰੋਤਿਆਂ ਦਾ, ਜਿਹੜੇ ਇਹ ਗੱਲ ਕਹਿੰਦੇ ਆ ਵੀ ਬਾਬਾ ਜੀ ਤੁਸੀਂ ਗੁਰਬਾਣੀ ਬੜੇ ਸਹਿਜ ਅਵਸਥਾ ਨਾਲ ਪੜ੍ਹਦੇ ਜੇ, ਜਾਂ ਸਪੀਕਰ ਦੇ ਵਿੱਚ ਵੀ ਤੁਹਾਡੀ ਡਿਊਟੀ ਹੁੰਦੀ ਹੈ ਤੇ ਤੁਸੀਂ, ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਸਭ ਤੋਂ ਪਹਿਲਾਂ ਤਾਂ ਜਦੋਂ ਅਸੀਂ ਕੋਈ ਵੀ ਹੈ ਨਾ ਡਿਊਟੀ ਲਾਉਣੀ ਆ ਨਾ ਅਖੰਡ ਪਾਠ ਸਾਹਿਬ ਦੀ, ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝੀਏ।
ਹੂੰ ਹੂੰ
ਫਿਰ ਜਿੰਨੀ ਕੁ ਬਾਣੀ ਆਪਾਂ ਪੜ੍ਹਨੀ, ਜਿੰਨਾ ਆਪਣਾ ਟਾਈਮ ਟਾਈਮ ਆ, ਉਹ ਟਾਈਮ ਦੇ ਵਿੱਚ ਅੰਦਰੋਂ ਸ਼ਰਧਾ ਲਾ ਕੇ ਪੜ੍ਹੀਏ।
ਹੂੰ
ਜਦੋਂ ਅੰਦਰੋਂ ਕੋਈ ਪੜ੍ਹਦਾ ਨਾ, ਕੋਈ ਅੰਦਰੋਂ ਕੀਰਤਨ ਕਰਦਾ, ਭਾਵੇਂ ਉਹਨੂੰ ਥੋੜ੍ਹਾ ਆਉਂਦਾ ਭਾਵੇਂ ਬਹੁਤਾ ਆਉਂਦਾ।
ਹੂੰ
ਰਜਿੰਦਰ ਸਿੰਘ ਜੀ, ਜਦੋਂ ਅੰਦਰੋਂ ਪੜ੍ਹਨਾ ਚਾਹੁੰਦਾ ਨਾ ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚਰਨਾਂ ਦਾ ਧਿਆਨ ਧਰ ਕੇ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਕਿਉਂਕਿ ਕੀਰਤਨ ਜਿਹੜਾ ਨਾ ਇਹ ਗੁਰੂ ਨਾਨਕ ਸਾਹਿਬ ਦੀ ਬੜੀ ਵੱਡੀ ਦਾਤ ਆ।
ਹੂੰ
ਬਾਬਾ ਨਾਨਕ ਸਾਹਿਬ ਜੀ ਨੇ, ਭਾਈ ਮਰਦਾਨਾ ਜੀ ਨੇ ਅਸਲੀ ਦੇ ਵਿੱਚ ਜਿਹੜੀ ਕੀਰਤਨ ਦੀ ਸ਼ੁਰੂਆਤ ਆ ਸਿੱਖ ਪੰਥ ਦੇ ਵਿੱਚ, ਮਤਲਬ ਇੱਥੋਂ ਆਈ ਹੈ।
ਹੂੰ
ਪਹਿਲਾਂ ਭਗਤ ਸਾਹਿਬਾਨ ਹੈਗੇ ਸੀ, ਪਰ ਉਹਨਾਂ ਨੇ ਕੇਵਲ ਤੇ ਕੇਵਲ ਬਾਣੀ ਲਿਖੀ ਜਾਂ ਬਾਣੀ ਪੜ੍ਹੀ ਆ, ਜਿਹੜੀ ਰੱਬ ਦੀ ਗੱਲ ਉਹਨਾਂ ਲਿਖੀ ਆ ਤੇ ਜਾਂ ਉਹਨਾਂ ਨੇ ਉਹ ਪੜ੍ਹੀ ਆ।
ਹੂੰ
ਜੇ ਆਪਾਂ ਸਿੱਖ ਧਰਮ ਦੇ ਵਿੱਚ ਵੇਖੀਏ ਤੇ ਸਭ ਤੋਂ ਪਹਿਲਾਂ ਗਾਇਆ ਜਿਹੜਾ ਹੈ ਉਹ, ਜੇ ਮੈਂ ਨਾ ਭੁੱਲਦਾ ਹਾਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਭਾਈ ਮਰਦਾਨਾ ਜੀ ਦੇ ਨਾਲ ਰਲ ਕੇ ਰਬਾਬ ਨੇ ਗਾਇਆ।
ਜੀ। ਤੁਸੀਂ ਵੀ ਗੁਰਬਾਣੀ ਦਾ ਕੀਰਤਨ ਕਰਦੇ ਹੋ, ਤੁਹਾਡਾ ਗੁਰਬਾਣੀ ਦਾ ਕੀਰਤਨ ਕਰਨ ਦਾ ਮੰਤਵ ਸ਼ੌਂਕ ਹੈ ਜਾਂ ਮਜਬੂਰੀ ਹੈ?
ਨਹੀਂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤਾਂ ਇਹ ਗੱਲ ਕਹੂੰਗਾ, ਕੋਈ ਵੀ ਕਿਸੇ ਨੂੰ ਗੁਣ ਮਿਲਦਾ ਨਾ, ਸਭ ਤੋਂ ਪਹਿਲਾਂ ਤਾਂ ਉਹ ਦਾਤ ਹੀ ਹੁੰਦੀ ਰੱਬ ਦੀ, ਕਿਸੇ ਵੀ ਕਿਤੇ।
ਹੂੰ ਹੂੰ
ਉਹਨੂੰ ਬਾਅਦ ਦੇ ਵਿੱਚ ਉਹ ਸ਼ੌਂਕ ਬਣਾ ਲਏ ਜਾਂ ਮਜਬੂਰੀ ਬਣਾ ਲਏ, ਉਹ ਉਹਦੀ ਆਪਦੀ ਮਰਜ਼ੀ ਆ।
ਹੂੰ
ਪਰ ਮੈਂ ਇਹ ਕਹੂੰਗਾ, ਵੇਖੋ, ਮੈਂ ਨਾ ਕੀਰਤਨ ਤੋਂ ਪਹਿਲਾਂ ਕਈ ਵਾਰੀ ਹੋਰ ਕਈ ਕੰਮ ਸਿੱਖਣੇ ਚਾਹੇ
ਹੂੰ ਕਿਹੜੇ ਕਿਹੜੇ?
ਗੁਰਬਾਣੀ ਤੋਂ ਪਹਿਲਾਂ ਵੀ, ਵੀ ਜਿਵੇਂ ਮੰਨ ਲਓ ਕੋਈ ਕਿਸੇ ਦੁਕਾਨ ਦੇ ਉੱਤੇ ਕੋਈ ਕੰਮ ਸਿੱਖਣ ਦੇ ਲਈ, ਜਾਂ ਮੰਨ ਲਓ ਕੱਪੜੇ ਵਾਲੀ ਦੁਕਾਨ ਦੇ ਉੱਤੇ ਵੀ ਕੱਪੜੇ ਦਾ ਕੰਮ ਸਿੱਖਣ ਲਈ, ਜਾਂ ਤੇ ਸਾਹਿਬ ਸਿੰਘ ਹੁੰਦਾ ਸੀ ਫੌਜੀਆਂ ਦਾ, ਉਹਨਾਂ ਮੋਟਰਾਂ ਬੰਨ੍ਹਣ ਦਾ ਕੰਮ ਸਿੱਖਣ ਲਈ।
ਹੂੰ ਹੂੰ
ਪਰ ਮੈਂ ਕਹਿੰਦਾ ਵੀ ਨਹੀਂ, ਜੋ ਸਤਿਗੁਰ ਸੱਚੇ ਪਾਤਸ਼ਾਹ ਨੇ ਆਹ ਬਖਸ਼ਿਸ਼ ਕੀਤੀ ਆ,
ਹੂੰ
ਇਹ ਤਾਂ ਮੈਂ ਗੁਰੂ ਸਾਹਿਬ ਦੀ ਦਾਤ ਹੀ ਸਮਝਦਾ, ਇਹ 'ਚ ਮਾਣ ਵਾਲੀ ਗੱਲ ਕੋਈ ਨਹੀਂ।
ਕਦੇ ਮਨ ਦੇ ਵਿੱਚ ਇਹ ਨਹੀਂ ਆਇਆ ਕਿ ਜਿਹੜੇ ਸਾਥੀ ਮੇਰੇ ਨਾਲ ਕੀਰਤਨ ਸਿੱਖਣ ਵਾਸਤੇ ਜਾਂਦੇ ਸੀ, ਅੱਜ ਉਹ ਅਮਰੀਕਾ ਵਰਗੇ ਵਿਕਸਿਤ ਦੇਸ਼ਾਂ ਦੇ ਵਿੱਚ ਬੈਠੇ ਨੇ ਔਰ ਮੈਂ ਸਭਰਾ ਦੇ ਵਿੱਚ ਰਹਿ ਕੇ ਸੇ- ਸੇਵਾ ਨਿਭਾ ਰਿਹਾ, ਕਦੇ ਇਸ ਗੱਲ ਦਾ ਫਿਕਰਮੰਦੀ ਜ਼ਾਹਰ ਨਹੀਂ ਹੁੰਦੀ ਤੁਹਾਨੂੰ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਤੁਹਾਨੂੰ ਮੈਂ ਅੱਗੇ ਜਿਹੜੀ ਗੱਲ ਕੀਤੀ ਆ ਵੀ ਆਪੋ ਆਪਣੇ ਕਰਮਾਂ ਅਨੁਸਾਰ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਾਚੇ।
ਹੂੰ ਸੱਚ ਹੈ।
ਇਹ ਦਾਣਾ ਪਾਣੀ ਆ, ਉਹਨਾਂ ਵੀਰਾਂ ਦਾ ਦਾਣਾ ਪਾਣੀ ਵਿਦੇਸ਼ 'ਚ ਆ।
ਹੂੰ
ਹਾਂਜੀ, ਪਰ ਬਹੁਤਾ ਮੈਂ ਵਿਦੇਸ਼ ਜਾਣਾ ਚਾਹਿਆ ਨਹੀਂ ਗਾ।
ਇੱਥੇ ਰਹਿਣਾ ਵਧੀਆ ਲੱਗਦਾ ਹੈ।
ਇੱਥੇ ਇਹ ਆ ਵੇਖੋ, ਆਪਣਾ ਜਿਹੜਾ ਪੰਜਾਬ ਆ ਨਾ, ਗੁਰੂ ਸਾਹਿਬ ਮਹਾਰਾਜ, ਇਹ ਪੰਜਾਬ ਗੁਰੂਆਂ ਦੀ ਧਰਤੀ ਹੈ। ਤੇ ਰਜਿੰਦਰ ਸਿੰਘ ਜੀ, ਅੱਜ ਸਾਡੇ ਪੰਜਾਬ ਦੇ ਵਿੱਚ ਵੀ ਨਾ ਬੜੀ ਲੋੜ ਆ ਗੁਰਬਾਣੀ ਦੇ ਪ੍ਰਚਾਰ ਦੀ, ਕੀਰਤਨ ਦੇ ਪ੍ਰਚਾਰ ਦੀ, ਕਥਾ ਦੇ ਪ੍ਰਚਾਰ ਦੀ। ਤੁਹਾਡੇ ਵਰਗੇ ਜਿਵੇਂ ਵੀਰ ਢਾਡੀ ਸਿੰਘ ਨੇ, ਹੋਰ ਵੀ ਕਈ ਨਾਮਵਰ ਕਵੀਸ਼ਰ ਨੇ।
ਹੂੰ
ਹੁਣ ਆਪਣੇ ਨਗਰ ਦੇ ਵੇਖ ਲਓ, ਜਿਵੇਂ ਤੁਹਾਡਾ ਜਥਾ ਹੈ, ਵੀਰ ਅਮਰਜੀਤ ਸਿੰਘ ਹੋਣ ਜੀ, ਵੀਰ ਮੱਸਾ ਸਿੰਘ ਜੀ, ਹੈਂ, ਹੋਰ ਵੀ ਭਾਈ ਹਰਜਿੰਦਰ ਸਿੰਘ ਜੀ ਜੋ ਬਹੁਤ ਮਹਾਨ ਵਿਦਵਾਨ ਨੇ, ਭਾਵੇਂ ਕਿ ਚਲੋ ਵਿਦੇਸ਼ਾਂ ਵਿੱਚ ਬੈਠੇ ਨੇ।
ਹੂੰ ਬਿਲਕੁਲ। ਹੂੰ ਹੂੰ। ਮੈਂ ਤੁਹਾਡੇ ਨਾਲ ਜੁੜਿਆ ਹੋਇਆ ਸਵਾਲ ਕਰਨਾ ਚਾਹੁੰਦਾ, ਜਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦਾ ਜਿਹੜਾ ਇੱਕ ਸਫ਼ਰ ਸ਼ੁਰੂ ਕਰਦੇ ਹੋ, ਆਰੰਭ ਕਰਦੇ ਹੋ, ਤਾਂ ਗੁਰਬਾਣੀ ਦੇ ਪਾਠ ਤੋਂ ਹੁੰਦਾ, ਉਸ ਤੋਂ ਬਾਅਦ ਕੀਰਤਨ ਦੇ ਵੱਲੇ ਰੁਝਾਨ ਬਣ ਜਾਂਦਾ ਹੈ, ਤੇ ਜਿਹੜੇ ਮੰਤਵ ਨੂੰ ਲੈ ਕੇ ਗੁਰਬਾਣੀ ਦੀ ਸੰਥਿਆ ਲਈ ਸੀ, ਕੀਰਤਨ ਦੀ ਸੰਥਿਆ ਲਈ ਸੀ, ਉਹ ਮੰਤਵ ਪੂਰਾ ਹੋਇਆ ਜਾਪਦਾ ਤੁਹਾਡਾ?
ਵੇਖੋ ਰਜਿੰਦਰ ਸਿੰਘ ਜੀ, ਕੋਈ ਵੀ ਇਨਸਾਨ ਆ ਨਾ, ਆਮ ਮੈਂ ਵਿਦਵਾਨਾਂ ਤੋਂ ਇਹ ਸੁਣਦਾ, ਸਿਆਣਿਆਂ ਤੋਂ, ਕਿ ਜਦੋਂ ਵੀ ਜਿਹੜਾ ਮਨੁੱਖ ਆ ਨਾ, ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਆਉਂਦਾ ਨਾ, ਕਈ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਾਂ ਜੇ ਤਾਂ ਇਨਸਾਨ ਨੀਵਾਂ ਹੋ ਕੇ ਥੱਲੇ ਵੱਲ ਵੇਖ ਕੇ ਚੱਲਦਾ ਨਾ, ਤੇ ਮੰਤਵ ਦੀ ਤੁਸੀਂ ਗੱਲ ਕੀਤੀ ਆ, ਤੇ ਫਿਰ ਤੇ ਮੈਂ ਨਾ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਈ ਘਾਟ ਨਹੀਂ ਰੱਖੀ ਕਿਸੇ ਪੱਖੋਂ,
ਹੂੰ ਤੱਥ। ਹੂੰ ਸੰਤੁਸ਼ਟੀ ਹੈ।
ਬਹੁਤ ਜ਼ਿਆਦਾ।
ਹੂੰ
ਮਹਾਰਾਜ ਨੇ ਚਾਰ ਸਿਆਲ ਜਿਹੜੇ ਨੇ ਉਹ ਚਲੋ ਆਪਾਂ ਨੂੰ ਜੀਵਨ ਨਿਰਵਾਹ ਵਾਸਤੇ ਦਿੱਤੇ। ਆਹ ਗੁਣ ਦਾ ਮੁੱਲ ਹੀ ਕੋਈ ਨਹੀਂ, ਕਿਉਂਕਿ ਇਹਦੇ ਵਿੱਚ ਸਾਨੂੰ ਇੰਨਾ ਸਤਿਕਾਰ ਮਿਲਦਾ ਤੁਹਾਡੇ ਵਰਗੇ ਵੀਰਾਂ ਦਾ, ਗੁਰੂ ਕੀਆਂ ਸੰਗਤਾਂ ਦਾ, ਸਰੋਤਿਆਂ ਦਾ, ਸਾਨੂੰ ਇੰਨਾ ਮਾਣ ਮਿਲਦਾ।
ਹੂੰ।
ਤੇ ਮੈਂ ਤਾਂ ਇਹ ਗੱਲ ਕਹਿੰਦਾ ਵੀ ਮਾਣ ਨਾਲ, ਸਤਿਕਾਰ ਨਾਲ ਦਸ ਰੁਪਈਏ ਕਮਾਏ ਜਿਹੜੇ ਵੀ ਲੱਖਾਂ ਵਰਗੇ।
ਇੱਕ ਪਾਸੇ ਤੁਸੀਂ ਧਰਮ ਦੀ ਲਾਈਨ ਦੇ ਵਿੱਚੋਂ ਜੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਤਾਂ ਇੱਕ ਵੱਖਰਾ ਜਿਹਾ ਸੁਭਾਅ ਕਹਿ ਲਓ, ਵੱਖਰੇ ਜਿਹੇ ਵਿਚਾਰ ਕਹਿ ਲਓ, ਪਰ ਦੂਜੇ ਪਾਸੇ ਜਦੋਂ ਸਮਾਜ ਦੇ ਵਿੱਚ ਵਿਚਰਦੇ ਆ ਜਿਹੜੇ ਰਾਗੀ ਨੇ, ਜਿਨ੍ਹਾਂ ਦਾ ਨਾਮ ਵੀ ਬਹੁਤ ਹੈ, ਪਰ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਵੀ ਸ਼ੰਕੇ ਖੜੇ ਕੀਤੇ ਜਾਂਦੇ ਆ ਕਿ ਗੁਰਬਾਣੀ ਦੇ ਕੀਰਤਨ ਦੇ ਵਿੱਚ ਉਨੇ ਜ਼ਿਆਦਾ ਪੈਸੇ ਨਹੀਂ, ਓਨਾ ਜ਼ਿਆਦਾ ਸਤਿਕਾਰ ਨਹੀਂ ਸਾਨੂੰ ਮਿਲਦਾ। ਫਿਰ ਉਹਨਾਂ ਦੇ ਜਿਹੜੇ ਵਿਚਾਰ ਨੇ ਉਹਨਾਂ ਦੇ ਨਾਲ ਸਹਿਮਤੀ ਰੱਖਦੇ ਹੋ?
ਵੇਖੋ ਜੀ, ਸਾਡਾ ਕਿਸੇ ਨਾਲ ਕੋਈ ਮਤਭੇਦ ਨਹੀਂ,
ਹੂੰ
ਪਰ ਜਿਹੜੀ ਉਹ ਵੀਰ ਗੱਲ ਕਰਦੇ ਆ ਨਾ, ਉਹ ਆਪਣੇ ਸਟੈਂਡ ਤੇ ਸਹੀ ਗੱਲ ਕਰਦੇ। ਹੁਣ ਤੁਸੀਂ ਕਹੋਗੇ ਵੀ ਇਹ ਕਿਵੇਂ?
ਹੂੰ
ਅੱਜ ਦਾ ਜੋ ਰੁਝਾਨ ਚੱਲ ਰਿਹਾ, ਤੁਸੀਂ ਆ ਥੋੜ੍ਹੇ ਦਿਨ ਹੋਏ ਹੋਣੇ ਆ ਸ਼ਾਇਦ ਤੁਸੀਂ ਵੀਡੀਓ ਵੇਖੀ ਹੋਣੀ ਆ, ਗੁਰਦੁਆਰਾ ਸਾਹਿਬ ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਤੇ ਉੱਥੋਂ ਦੀ ਕਮੇਟੀ ਨੇ ਉਹਨਾਂ ਦੇ ਵਾਜੇ ਦੇ ਵਿੱਚੋਂ ਗਾੜੀਓਂ ਪੈਸੇ ਕਢਾ ਲਏ ਜਬਰੀ ਜ਼ਬਰਦਸਤੀ। ਹਾਂਜੀ, ਤੇ ਉਹ ਹਾਲਾਂਕਿ ਉਹ ਹੱਕ ਉਹਨਾਂ ਦਾ ਬਣਦਾ, ਮਤਲਬ ਉਹਨਾਂ ਕੀਰਤਨ ਕੀਤਾ, ਗੁਰਬਾਣੀ ਦੇ ਸ਼ਬਦ ਦਾ ਸਤਿਕਾਰ ਸੰਗਤ ਨੇ ਕੀਤਾ।
ਹੂੰ
ਜਿਹੜਾ ਉਹਨਾਂ ਦੀ ਗੋਲਕ 'ਚ ਪੈਸਾ ਪਿਆ ਉਹ ਤੇ ਵੱਖਰੀ ਗੱਲ ਆ। ਹੁਣ ਜਦੋਂ ਕਿਤੇ ਕੀਰਤਨ ਦਾ ਸਮਾਗਮ ਚੱਲਦਾ ਨਾ, ਜਾਂ ਤੁਸੀਂ ਵੀ ਦੀਵਾਨ ਲਾਉਂਦੇ ਜੇ, ਜਿਹੜਾ ਤੁਹਾਨੂੰ ਕੋਈ ਸਟੇਜ ਤੇ ਪੈਸਾ ਦਿੰਦਾ ਉਹ ਜਿਹੜਾ ਤੁਸੀਂ ਇਤਿਹਾਸ ਸੁਣਾਉਣ ਦੇ ਉਹਦਾ ਸਤਿਕਾਰ, ਜਿਹੜਾ ਗੁਰੂ ਸਾਹਿਬ ਦਾ ਸਤਿਕਾਰ ਕੀਤਾ ਉਹਦੇ ਗੋਲਕ 'ਚ ਪੈਸੇ ਉਹਨਾਂ ਆਉਂਦੇ ਜਾਂ ਉਹਨਾਂ ਮਹਾਰਾਜ ਨੂੰ ਨਮਸਕਾਰ ਕਰਤੀ। ਤੇ ਜਦੋਂ ਇਹੋ ਜਿਹੇ ਵਰਤਾਰੇ ਸਾਡੇ ਰਾਗੀ ਸਿੰਘਾਂ ਨਾਲ ਹੁੰਦੇ ਆ ਨਾ, ਫਿਰ ਮਨ ਨੂੰ ਦੁੱਖ ਵੀ ਹੁੰਦਾ ਵੀ ਲੋਕ ਨਜਾਇਜ਼ ਪੈਸਾ ਕਿੰਨਾ ਖਰਚਦੇ ਆ। ਆਹ ਵਿਆਹਾਂ ਦੇ ਵੇਖ ਲਓ, ਮੈਂ ਨਹੀਂ ਕਹਿੰਦਾ, ਚਲੋ ਉਹ ਵੀ ਇਹਨਾਂ ਦਾ ਕਲਾਕਾਰਾਂ ਦਾ ਵੀ ਕਿੱਤਾ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ।
ਹੂੰ
ਚਲੋ ਆਪਣੇ ਕਿੱਤੇ ਦੇ ਅਨੁਸਾਰ ਉਹ ਆਪਣੀ ਮਾਰਕੀਟ ਦੇ ਹਿਸਾਬ ਨਾਲ ਪੈਸੇ ਲੈਂਦੇ ਤੇ ਉਹਨਾਂ ਨੂੰ ਵੀ ਲੈਣੇ ਚਾਹੀਦੇ ਆ।
ਹੂੰ
ਪਰ ਜਿੱਥੇ ਲੋਕ ਉਹਨਾਂ ਨੂੰ ਇੰਨਾ ਮਾਣ ਦਿੰਦੇ, ਉੱਤੋਂ ਦੀ ਪੈਸੇ ਵਾਰ ਦਿੰਦੇ ਆ,
ਹੂੰ
ਕਈ ਤੁਸੀਂ ਵੇਖੇ ਹੋਣਾ,
ਔਰ ਲੱਖਾਂ ਰੁਪਏ ਦਿੱਤਾ ਜਾਂਦਾ ਆਮ ਕਰਕੇ ਵਿਆਹਾਂ ਦੇ ਵਿੱਚ, ਖੁਸ਼ੀ ਸਮਾਗਮ।
ਉਹ ਵੱਖਰੀ ਗੱਲ ਆ ਨਾ, ਜਿਹੜਾ ਲੱਖਾਂ ਰੁਪਏ ਉਹਨਾਂ ਨੇ ਸਾਈ ਕਰ ਲਈ ਉਹ ਤੇ ਵੱਖਰੀ ਨਾ, ਜਿਹੜਾ ਉੱਤੋਂ ਦੀ ਉਹ ਸੁੱਟ ਦਿੰਦੇ ਆ
ਹੂੰ ਹੂੰ
ਉਹਦੇ ਲੋਕ ਰੱਜੇ, ਫਿਰ ਉਹ ਸ਼ਰਮ ਨਹੀਂ ਕਰਦੇ ਆਪਣੀ ਧੀਆਂ ਭੈਣਾਂ ਦੀ ਵੀ। ਕਈ ਤੁਸੀਂ ਵੇਖੇ ਹੋਣੇ ਸਟੇਜਾਂ 'ਤੇ ਉਹ ਕੁੜੀਆਂ ਨਾਲ ਕਈ ਅੱਧ ਖੰਡ ਲੋਕ ਵੀ ਜਿਹੜੇ ਉੱਤੋਂ ਦੀ ਪੈਸੇ ਸੁੱਟ ਸੁੱਟ ਕੇ ਤੇ ਨਾਲ ਉਹ ਨੱਚੀ ਜਾਂਦੇ।
ਰਾਗੀ ਸਿੰਘਾਂ ਬਾਰੇ ਕੀ ਮੌਤ ਪੈ ਜਾਂਦੀ ਹੈ ਕਿਸੇ ਤੋਂ? ਰਾਗੀ ਸਿੰਘ ਪੈਸਿਆਂ ਦੀ ਡਿਮਾਂਡ ਕਰਦੇ ਕਿ ਪੈਸੇ ਚਾਹੀਦੇ, ਫਿਰ ਉਦੋਂ ਉਦੋਂ ਕੀ ਹੋ ਜਾਂਦਾ? ਗੁਰਬਾਣੀ ਤੇ ਕੀਰਤਨ ਵਾਰੀ ਕੋਈ ਪਿੱਛੇ ਨੂੰ ਲੱਤਾਂ ਖਿੱਚੀਆਂ ਜਾਂਦੀਆਂ ਫਿਰ?
ਇਹ ਬੇਸਮਝੀ ਹੈ ਜੀ।
ਹੂੰ
ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾ ਫਲਸਫੇ ਨੂੰ ਸਮਝ ਨਹੀਂ ਸਕੇ। ਜਿਹੜਾ ਸਤਿਕਾਰ ਗੁਰੂ ਸਾਹਿਬ ਮਹਾਰਾਜ ਜੀ ਨੇ ਦਿੱਤਾ ਨਾ ਰਾਗੀਆਂ ਨੂੰ, ਢਾਡੀਆਂ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ ਤੁਸੀਂ ਇਤਿਹਾਸਕਾਰ ਪੜ੍ਹਿਆ ਹੋਣਾ
ਹੂੰ
ਵੀ ਉੱਥੇ ਇੱਕ ਕਵੀ ਆਇਆ ਸੀ ਹੰਸ ਰਾਮ
ਹੂੰ
ਅਨੰਦਪੁਰ ਸਾਹਿਬ। ਉਹਨੇ ਕੁਝ ਕਵਿਤਾਵਾਂ ਇਹੋ ਜਿਹੀਆਂ ਸੁਣਾਈਆਂ ਕਿ ਮਹਾਰਾਜ ਜੀ ਬੜੇ ਖੁਸ਼ ਹੋਏ। ਤੇ ਤੁਸੀਂ ਸ਼ਾਇਦ ਉਹ ਸੁਣਿਆ ਹੋਣਾ ਇਤਿਹਾਸ, ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਮੈਂ ਉਹਨਾਂ ਦੇ ਕੋਲੋਂ ਸੁਣਿਆ ਸੀ ਵੀ ਜਾਣ ਲੱਗਿਆ ਮਹਾਰਾਜ ਨੇ ਉਹਨਾਂ ਨੂੰ ਇੰਨਾ ਨਵਾਜਿਆ, ਉਹਨਾਂ ਨੂੰ ਮੋਹਰਾਂ ਦਿੱਤੀਆਂ, ਹਾਥੀ ਦਿੱਤਾ, ਹਾਥੀ ਦੇ ਉੱਤੇ ਬਿਠਾ ਕੇ ਸਤਿਕਾਰ ਕਰਕੇ ਉਹਨੂੰ ਨਾਲ ਗੁਰੂ ਕੇ ਸਿੰਘ ਹੈ ਤੇ ਉਹਨੂੰ ਉਹਦੀ ਮਤਲਬ ਕਿ ਜਿੱਥੇ ਉਹਨਾਂ ਦਾ ਆਪਣਾ ਘਰ ਸੀਗਾ ਉਦੋਂ ਤਾਈਂ ਉਹਨੂੰ ਬੜੇ ਸਤਿਕਾਰ ਨਾਲ ਛੱਡ ਕੇ ਆਏ। ਇਹ ਸਤਿਕਾਰ ਗੁਰੂ ਸਾਹਿਬ ਨੇ ਦਿੱਤਾ। ਤੇ ਜੇ ਅਸੀਂ ਗੁਰੂ ਸਾਹਿਬ ਦੇ ਹੁਕਮ ਨੂੰ, ਉਹਦੇ ਫਲਸਫੇ ਨੂੰ ਮੰਨਦੇ ਹਾਂ, ਤੇ ਉਸ ਹਿਸਾਬ ਨਾਲ ਮੈਂ ਤੇ ਕਹਿੰਦਾ ਫਿਰ ਅਸੀਂ ਸਿੱਖੀ ਤੋਂ ਕੋਹਾਂ ਦੂਰ ਹਾਂ,
ਹੂੰ ਹੂੰ
ਬਹੁਤ ਜ਼ਿਆਦਾ ਦੂਰ ਹਾਂ ਫਿਰ ਜੇ ਅਸੀਂ ਰਾਗੀ ਢਾਡੀ ਸਿੰਘਾਂ ਸਤਿਕਾਰ ਨਹੀਂ ਕਰਦੇ। ਹੁਣ ਵੇਖੋ, ਅਸੀਂ ਲੱਖਾਂ ਰੁਪਈਆ ਵਿਆਹ ਤੇ ਲਾਉਂਦੇ ਹੈ ਨਾ, ਜਿਹਦੇ ਕੋਲ ਚਾਰ ਪੈਸੇ ਉਹ ਨਹੀਂ ਪਿੱਛੇ ਹਟਦਾ। ਚਲੋ ਲਾ ਦੇ, ਖੁਸ਼ੀ ਆ, ਚਾਹੀਦਾ ਵੀ ਆ, ਮੈਂ ਨਹੀਂ ਕਹਿੰਦਾ ਨਹੀਂ, ਪਰ ਤੁਸੀਂ ਲੱਖਾਂ ਰੁਪਏ ਲਾ ਲਓ, ਲੱਖਾਂ ਰੁਪਏ ਦੇ ਪੈਲਸ ਕਰ ਲਓ, ਲੱਖਾਂ ਰੁਪਏ ਦੀ ਤੁਸੀਂ ਡੈਕੋਰੇਸ਼ਨ ਕਰ ਲਓ, ਲੱਖਾਂ ਰੁਪਏ ਦਾ ਕਲਾਕਾਰ ਲਾਇਓ, ਜਿੰਨਾ ਚਿਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਚਾਰ ਲਾਵਾਂ ਦਾ ਜਾਪ ਨਹੀਂ ਨਾ ਹੁੰਦਾ,
ਵਿਆਹ ਸੰਪੂਰਨ ਨਹੀਂ ਹੁੰਦਾ,
ਸਮਾਜ ਉਹਨੂੰ ਵਿਆਹ ਨਹੀਂ ਮੰਨਦਾ, ਸਮਾਜ ਦੇ ਵਿੱਚ ਉਹਨੂੰ ਅਥਾਰਟੀ ਨਹੀਂ ਮਿਲਦੀ।
ਹੂੰ ਹੂੰ
ਅਤੇ ਜਦੋਂ ਅਸੀਂ ਚਾਰ ਲਾਵਾਂ ਦੀ ਗੱਲ ਕਰਦੇ ਹਾਂ, ਅਸੀਂ ਵੀਹਾਂ ਜਣਿਆਂ ਨੂੰ ਇਹ ਪਹਿਲਾਂ ਪੁੱਛਦੇ ਹਾਂ ਵੀ ਪਾਠੀ ਸਿੰਘ ਨੂੰ ਵੀ ਭੇਟਾ ਕਿੰਨੀ ਲਾਵਾਂ ਦੀ, ਵੀ ਕਿਤੇ ਇੱਕ ਰੁਪਈਆ ਵੱਧ ਨਾ ਰੱਖਿਆ ਜਾਵੇ। ਰਾਗੀਆਂ ਦੇ ਨਾਲ ਜਦੋਂ ਅਸੀਂ ਫੋਨ 'ਤੇ ਗੱਲ ਕਰਦੇ ਹਾਂ ਵੀ ਅਸੀਂ ਲਾਵਾਂ ਦਾ ਜਾਂ ਉਹ ਕੀਰਤਨ ਕਰਾਉਣਾ ਸਾਡੀ ਲੜਕੀ ਦੇ ਆ, ਕਿੰਨੇ ਪੈਸੇ ਲਾਉਂਗੇ
ਹੂੰ
ਭੇਟਾ? ਫਿਰ ਮੈਂ ਤਾਂ ਕਹਿੰਦਾ ਵੀ ਕੀਰਤਨ ਦੀ ਕਿਸੇ ਵੀ ਪਾਠ ਦੀ ਭੇਟਾ ਮੰਗਣੀ ਨਹੀਂ ਚਾਹੀਦੀ। ਚਲੋ ਇੱਕ ਗੱਲ ਆਪਾਂ ਕਰਦੇ ਹਾਂ, ਪਰ ਕੀ ਅਸੀਂ ਬਿਨਾਂ ਮੰਗਣ ਤੋਂ ਭੇਟਾ ਕਦੇ ਰੱਖੀ ਕਿਸੇ ਨੇ? ਰਜਿੰਦਰ ਸਿੰਘ ਜੀ, ਬਿਨਾਂ ਮੰਗਣ ਤੋਂ ਕੋਈ ਭੇਟਾ ਨਹੀਂ ਨਾ ਰੱਖੀ।
ਹੂੰ ਨਹੀਂ।
ਅੱਜ ਸਾਡੇ ਹਾਲਾਤ ਇਹ ਹੋ ਚੁੱਕੇ ਆ ਵੀ ਜਿਹੜਾ ਉਹਨਾਂ ਦਾ ਹੱਕ ਵਾ ਉਹ ਵੀ ਅਸੀਂ ਖੋਹ ਰਹੇ ਹਾਂ
ਹੂੰ
ਰਾਗੀਆਂ ਦਾ। ਢਾਡੀ ਹੁਣ ਕਿੰਨੇ ਰਾਗੀ ਸਿੰਘ ਆ ਜਿਹੜੇ ਤੁਸੀਂ ਇਸ ਲਾਈਨ ਦੇ ਵਿੱਚ ਮਤਲਬ ਕਲਾਕਾਰੀ ਵੱਲ ਚਲੇ ਗਏ? ਕਿੰਨੇ ਆਪਣੇ ਪੱਟੀ ਦੇ ਹੀ ਵੀਰ ਬਹੁਤ ਜ਼ਿਆਦਾ ਜਿਨ੍ਹਾਂ ਨੇ ਮਤਲਬ ਇਹ ਲਾਈਨ ਛੱਡ ਕੇ ਕਿਸੇ ਨੇ ਆਪਦੀਆਂ ਕੱਪੜੇ ਦੀਆਂ ਦੁਕਾਨਾਂ ਖੋਲ੍ਹ ਲਈਆਂ, ਕਿਸੇ ਨੇ ਹੋਰ ਕੋਈ ਨੌਕਰੀ ਕਰ ਲਈ, ਕਈ ਹੁਣ ਬਾਹਰ ਵਿਦੇਸ਼ ਚੱਲ ਜਾਂਦੇ, ਉੱਥੇ ਜਾ ਕੇ ਉਹ ਵਿਚਾਰੇ ਕਈ ਟਰੱਕ ਚਲਾਉਣ ਲੱਗ ਪੈਂਦੇ।
ਹੂੰ ਬਿਲਕੁਲ। ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਰੋਲ ਮਾਡਲ ਹੋ ਉਹਨਾਂ ਲੋਕਾਂ ਦੇ ਵਾਸਤੇ ਜਿਹੜੇ ਗੁਰਬਾਣੀ ਕੀਰਤਨ ਦੇ ਨਾਲ ਦਿਲੋਂ ਮੁਹੱਬਤ ਕਰਦੇ ਨੇ, ਉਹਨਾਂ ਦੇ ਵਾਸਤੇ ਇੱਕ ਪ੍ਰੇਰਨਾ ਸਰੋਤ ਹੋ।
ਹਾਂਜੀ ਹਾਂਜੀ।
ਤੇ ਕਦੇ ਜਿਹੜੇ ਰੋਲ ਮਾਡਲ ਹੁੰਦੇ ਨੇ ਜਾਂ ਜਿਹੜੇ ਲੋਕਾਂ ਦੇ ਵਾਸਤੇ ਇੱਕ ਗਾਈਡੈਂਸ ਜਾਂ ਪ੍ਰੇਰਨਾ ਸਰੋਤ ਬਣਦੇ ਨੇ, ਤੇ ਇਹਨਾਂ ਲੋਕਾਂ ਨੂੰ ਸਮਾਜ ਦੇ ਵਿੱਚ ਜਾਂ ਜਿਹੜੀਆਂ ਕਹਿ ਸਕਦੇ ਨੇ ਕਿ ਨੁਮਾਇੰਦਾ ਜਥੇਬੰਦੀਆਂ ਹੁੰਦੀਆਂ ਨੇ, ਜਦੋਂ ਅਸੀਂ ਸਿੱਖਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਰਮੌਰ ਜਥੇਬੰਦੀ ਦੀ ਗੱਲ ਕਰਦੇ ਹਾਂ, ਸੰਸਥਾ ਦੀ ਗੱਲ ਕਰਦੇ ਹਾਂ, ਕਦੇ ਅਜਿਹੀ ਵੱਡੀ ਜਥੇਬੰਦੀ ਦੇ ਵੱਲੋਂ ਤੁਹਾਨੂੰ ਮਾਣ ਸਨਮਾਨ ਮਿਲਿਆ ਕੋਈ?
ਰਜਿੰਦਰ ਸਿੰਘ ਜੀ, ਮੈਂ ਅੱਜ ਤੁਸੀਂ ਮੇਰੇ ਕੋਲ ਆਏ ਹੋ, ਹੋ ਸਕਦਾ ਵੀ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਸ਼ਾਇਦ ਮੇਰੀ ਪਛਾਣ ਜਾਂ ਕਿਸੇ ਨੂੰ ਪਤਾ ਲੱਗ ਸਕੇ।
ਹੂੰ ਜੀ
ਚਲੋ ਇਸ ਇਲਾਕੇ ਦੇ ਵਿੱਚ ਤਾਂ ਸਾਨੂੰ ਜਾਣਦੇ ਆ ਤਕਰੀਬਨ, ਅਸੀਂ ਇੱਥੇ ਘੱਟ ਤੋਂ ਘੱਟ ਅੱਠ ਦਸ ਪਿੰਡ ਆ, ਆਪਣਾ ਸਭਰਾ ਲਾ ਲਓ ਜਾਂ ਹੋਰ ਲਾਗੇ ਲਾਗੇ ਜਿੱਥੇ ਅਸੀਂ ਮਤਲਬ ਕੀਰਤਨ ਦੀ ਸੇਵਾ ਨਿਭਾਉਂਦੇ ਹਾਂ, ਸਾਨੂੰ ਵੀਰ ਉਹ ਸਤਿਕਾਰ ਨਾਲ ਸਾਦੇ।
ਹੂੰ
ਅਤੇ ਬਹੁਤਾ ਮਤਲਬ ਆਪਾਂ ਨੂੰ ਦੂਰ ਤਾਈਂ ਨਾ ਕੋਈ ਸੰਸਥਾ ਨੂੰ, ਹੋ ਸਕਦਾ ਕਿਸੇ ਵੀਰ ਨੂੰ ਨਾ ਪਤਾ ਹੋਵੇ ਮੇਰੇ ਬਾਰੇ, ਤੇ ਇਸ ਕਰਕੇ ਥੋੜ੍ਹਾ ਜਿਹਾ ਵੀ ਨਹੀਂ ਕੋਈ ਆਇਆ ਨਹੀਂ, ਪਹੁੰਚਿਆ ਨਹੀਂ।
ਅੰਤ ਦੇ ਵਿੱਚ ਸਾਂਝਾ ਜਿਹਾ ਸਵਾਲ ਕਰ ਦੇਣਾ, ਜਦੋਂ ਅਸੀਂ ਜਥਿਆਂ ਦੇ ਨਾਲ ਗੱਲ ਕਰਦੇ ਹਾਂ ਜਾਂ ਜਿਹੜੇ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੂੰ ਦੁਨੀਆ ਦੇ ਵਿੱਚ ਜਾਂ ਸਿੱਖ ਕੌਮ ਦੇ ਵੱਲੋਂ ਵੱਡੀ ਮਾਨਤਾ ਦਿੱਤੀ ਜਾਂਦੀ ਹੈ, ਤਾਂ ਉਹਨਾਂ ਦੇ ਵੱਲੋਂ ਦਲੀਲ ਹੁੰਦੀ ਹੈ ਕਿ ਵਿਦੇਸ਼ ਦੀ ਧਰਤੀ ਤੇ ਜਾਣਾ ਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ। ਕੀ ਲੱਗਦਾ ਹੈ ਕਿ ਵਿਦੇਸ਼ ਦੀ ਧਰਤੀ ਤੇ ਜ਼ਿਆਦਾ ਸਿੱਖੀ ਪ੍ਰਚਾਰ ਪ੍ਰਸਾਰ ਦੀ ਇਸ ਵੇਲੇ ਲੋੜ ਆ ਜਾਂ ਫਿਰ ਪੰਜਾਬ ਤੇ ਜ਼ਿਆਦਾ ਨਜ਼ਰ ਆਉਂਦੀ ਹੈ ਕਿ ਇੱਥੇ ਜ਼ਿਆਦਾ ਲੋੜ ਆ ਪ੍ਰਚਾਰ ਪ੍ਰਸਾਰ ਕਰਨ ਦੀ?
ਵੇਖੋ ਜੀ, ਜੇ ਤੇ ਸਿੱਖੀ ਦੇ ਪ੍ਰਚਾਰ ਦੀ ਗੱਲ ਕਰੀਏ ਨਾ, ਠੀਕ ਆ, ਚਲੋ ਸਿੱਖੀ ਦਾ ਪ੍ਰਚਾਰ ਹਰ ਕੋਨੇ ਤਾਈਂ ਹੋਣਾ ਚਾਹੀਦਾ, ਮੈਂ ਨਹੀਂ ਕਹਿੰਦਾ ਨਹੀਂ ਚਾਹੀਦਾ, ਪਰ ਉਹ ਸਿਆਣੇ ਕਹਿੰਦੇ ਆ ਵੀ ਜੇ ਸਿਆਣੀ ਸਵਾਣੀ ਘਰ ਦੇ ਵਿੱਚ ਕੂੜਾ ਖਿਲਰਿਆ ਹੋਵੇ ਨਾ, ਤੇ ਉਹ ਅੱਡੇ 'ਤੇ ਜਾ ਕੇ ਬੋਕਰ ਫੇਰਦੀ ਫਿਰੇ, ਤੇ ਜੇ ਕੋਈ ਘਰੇ ਆ ਜਾਏ ਤੇ ਉਹ ਆਖੇ ਵੀ ਨਹੀਂ ਘਰੇ ਤਾਂ ਬੀਬੀ ਤੇਰੇ ਗੰਦ ਪਿਆ ਤੇ ਤੂੰ ਅੱਗੇ ਅੱਡੇ 'ਤੇ ਜਾ ਕੇ ਸੜਕਾਂ ਸਾਫ਼ ਕਰਦੀ ਫਿਰਦੀ ਆ, ਫਿਰ ਗੱਲ ਕੋਈ ਜੱਚਦੀ ਨਹੀਂ।
ਹੂੰ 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 ਹੂੰ
ਹੁਣ ਸਾਡੇ ਪੰਜਾਬ ਦੇ ਵਿੱਚ ਇਸ ਵਕਤ ਜੋ ਹਾਲਾਤ ਚੱਲ ਰਹੇ ਆ ਬੜੇ ਗੰਭੀਰ ਆ, ਕਿਉਂਕਿ ਦੂਜੇ ਧਰਮ ਜਿਹੜੇ ਕਈ ਆ, ਇੱਕ ਤਾਂ ਸਾਨੂੰ ਦਬਾਉਣ ਦਾ ਯਤਨ ਕਰਦੇ, ਤੁਸੀਂ ਵੇਖੀਆਂ ਹਾਲਾਤਾਂ।
ਹੂੰ
ਇੱਕ ਦੂਸਰੇ ਧਰਮ ਆ, ਜਿਵੇਂ ਉਹਨਾਂ ਨੂੰ ਵਿਹਲਾ ਜਿਹਾ ਮੈਦਾਨ ਲੱਗਦਾ ਨਾ ਵੀ ਪੰਜਾਬ ਵਿਹਲਾ ਜਿਹਾ ਹੋ ਗਿਆ ਹੁਣ ਪ੍ਰਚਾਰਕਾਂ ਤੋਂ, ਵੀ ਸਾਰੇ ਤਾਂ ਵਿਦੇਸ਼ਾਂ 'ਚ ਉੱਡ ਗਏ, ਇਹਨਾਂ ਨੂੰ ਗਾਈਡ ਕਰੋ ਜਾਂ ਕੋਈ ਲਾਲਚ ਦੇ ਦਿਓ ਇਹਨਾਂ ਦੇ ਬੱਚਿਆਂ ਨੂੰ, ਬੱਚਿਆਂ ਦਾ ਲਾਲਚ ਦੇ ਦਿਓ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਲਾਲਚ ਵੱਸ ਹੋ ਕੇ ਤੇ ਕਿਸੇ ਨੇ ਛੱਡ ਜਾਣਾ, ਕੋਈ ਚੰਗੀ ਗੱਲ ਨਹੀਂ, ਕਿਉਂਕਿ ਅਸੀਂ ਉਹ ਗੁਰੂ ਸਾਹਿਬਾਨ ਮਹਾਰਾਜਿਆਂ ਦੇ ਵਾਰਸ ਹਾਂ ਜਿਨ੍ਹਾਂ ਦੇ ਸਿੰਘਾਂ ਨੇ ਭੁੱਖੇ ਰਹਿ ਰਹਿ ਕੇ ਵੀ ਆਪਣੇ ਧਰਮ ਨੂੰ ਛੱਡਿਆ ਨਹੀਂ,
ਹੂੰ ਬਿਲਕੁਲ।
ਬੱਚਿਆਂ ਦੇ ਟੋਟੇ ਕਰਵਾ ਲਏ, ਪਰ ਲਾਲਚ ਵਿੱਚ ਨਹੀਂ। ਆਪਾਂ ਨਿੱਕੇ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਲੈ ਲਈਏ, ਕਿੰਨੇ ਲਾਲਚ ਦਿੱਤੇ ਗਏ।
ਹੂੰ
ਮੈਂ ਇਹ ਗੱਲ ਨਹੀਂ ਕਹਿੰਦਾ, ਬਾ- ਬਾਕੀ ਗੱਲ ਇਹ ਆ ਵੀ ਜਦੋਂ ਖੁੱਲ੍ਹਾ ਉਹ ਥਾਂ ਹੋਵੇ ਨਾ, ਉਹਨੂੰ ਮੱਲਣ ਦੀ ਹਰ ਕੋਈ ਕੋਸ਼ਿਸ਼ ਕਰਦਾ।
ਬਿਲਕੁਲ।
ਇਸ ਕਰਕੇ ਜਿਹੜਾ ਪ੍ਰਚਾਰ ਆ ਨਾ, ਸਾਨੂੰ ਸਭ ਤੋਂ ਪਹਿਲਾਂ ਸਾਡੇ ਪੰਜਾਬ ਨੂੰ ਸੰਭਾਲਣ ਦੀ ਅੱਜ ਲੋੜ ਆ।
ਹੂੰ
ਬਹੁਤ ਕੁਛ ਆ ਪੰਜਾਬ ਵਿੱਚ ਹੀ, ਰੋਟੀ ਤੋਂ ਨਹੀਂ ਅਸੀਂ ਮਰਦੇ।
ਬਿਲਕੁਲ ਬਿਲਕੁਲ। ਭਾਈ ਰਣਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਸਮਾਜ ਦੇ ਵਿੱਚ ਪ੍ਰੇਰਨਾ ਸਰੋਤ, ਖਾਸ ਕਰ ਸਿੱਖ ਜਗਤ ਵਾਸਤੇ ਪ੍ਰੇਰਨਾ ਸਰੋਤ ਬਣ ਕੇ ਵਿਚਰਦੇ ਪਏ ਨੇ ਔਰ ਭਵਿੱਖ ਦੇ ਵਿੱਚ ਵੀ ਯਤਨ ਕਰਾਂਗਾ, ਕਿਉਂਕਿ ਜਦੋਂ ਅਸੀਂ ਸਭਰਾ ਇਲਾਕੇ ਦੀ ਗੱਲ ਕਰਦੇ ਹਾਂ, ਇੱਕ ਇਲਾਕਾ ਸ਼ਬਦ ਇਸ ਕਰਕੇ ਵਰਤਿਆ ਵਰਤਿਆ ਹੈ ਕਿਉਂਕਿ ਬਹੁਤ ਵਿਸ਼ਾਲ ਨਗਰੀ ਹੈ ਔਰ ਇਸ ਵਿਸ਼ਾਲ ਨਗਰੀ ਦੇ ਵਿੱਚ ਬਿਹਤਰੀਨ ਕਲਾ ਦੇ ਨਾਲ ਭਰਪੂਰ ਲੋਕਾਂ ਦਾ ਵਸੇਬਾ ਹੈ ਤੇ ਉਹਨਾਂ ਵਸੇਬੇ ਵਾਲੇ ਲੋਕਾਂ ਦੇ ਨਾਲ ਜਾਂ ਜਿਹੜੇ ਕਿਤੇ ਨਾ ਕਿਤੇ ਇੱਕ ਵਿਲੱਖਣ ਪ੍ਰਕਾਰ ਦੀ ਕਲਾ ਆਪਣੇ ਕੋਲੇ ਰੱਖਦੇ ਨੇ, ਉਹਨਾਂ ਦੇ।